ਇਹ ਤਸਵੀਰਾਂ ਫਲੱਡ ਦੀਆਂ ਜੋ ਤੁਸੀਂ ਦੇਖ ਸਕਦੇ ਹੋ ਮੋਹਾਲੀ ਦੇ ਪਿੰਡ ਰੁੜਕਾ ਐਰੋਸਿਟੀ ਦੀਆਂ ਨੇ, ਜਿੱਥੇ ਕਿ ਸਭ ਤੋਂ ਮਹਿੰਗੀ ਜ਼ਮੀਨ ਪੌਰਸ਼ ਇਲਾਕਾ ਏਅਰਪੋਰਟ ਦੇ ਨਾਲ ਵਾਲਾ ਐਰੋਸਿਟੀ ਦਾ ਮੰਨਿਆ ਜਾਂਦਾ। ਉੱਥੇ ਦੀ ਸਥਿਤੀ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਅੱਜ ਸਵੇਰ ਦੀਆਂ ਨੇ, ਜਦੋਂ ਦਾ ਚੰਡੀਗੜ੍ਹ ਮੋਹਾਲੀ ਦੇ ਵਿੱਚ ਰਾਤ ਦਾ ਹੀ ਮੀਂਹ ਪੈਣਾ ਸਟਾਰਟ ਹੋਇਆ। ਮੀਂਹ ਤੋਂ ਬਾਅਦ ਜਿਹੜੇ ਹਾਲਾਤ ਆ, ਦੂਜੇ ਪਾਸੇ ਸਾਡੀਆਂ ਵੀਡੀਓ ਚੱਲ ਰਹੀਆਂ ਨੇ, ਨਵਾਂ ਗਰਾਊਂਡ ਦੇ ਕੀ ਹਾਲ ਆ, ਇਸ ਦੇ ਨਾਲ ਖੁੱਡਾ ਲਾਹੌਰਾ ਦੇ ਜਿਹੜੀ ਕਿ ਨਦੀ ਜਾਂਦੀ ਆ, ਉਹਦੇ ਵਿੱਚ ਵੀ ਬਹੁਤ ਸਾਰਾ ਪਾਣੀ ਭਰਿਆ ਹੋਇਆ, ਜਿਹਦੇ ਨਾਲ ਲਗਾਤਾਰ ਬੰਨ ਟੁੱਟਣ ਦਾ ਵੀ ਖਤਰਾ ਬਣਿਆ ਹੋਇਆ ਤੇ ਪੁਲਾਂ ਦੇ ਉੱਪਰ ਦੀ ਪਾਣੀ ਹੋ ਰਿਹਾ। ਇਹ ਤਸਵੀਰਾਂ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਮੋਹਾਲੀ ਦੇ ਸਭ ਤੋਂ ਪੌਰਸ਼ ਏਰੀਆ ਐਰੋ ਸਿਟੀ, ਜਿਹੜਾ ਕਿ ਏਅਰਪੋਰਟ ਦੇ ਨਾਲ ਲੱਗਦਾ ਇਲਾਕਾ, ਪਿੰਡ ਰੁੜਕਾ ਦੀਆਂ ਨੇ। ਰੁੜਕਾ ਦੇ ਵਿੱਚ ਖੇਤਾਂ ਦੇ ਵਿੱਚ ਪਾਣੀ ਆ ਚੁੱਕਿਆ, ਲੋਕਾਂ ਦੇ ਘਰਾਂ ਤੱਕ ਪਾਣੀ ਆ ਚੁੱਕਿਆ। ਇਹ ਤਸਵੀਰਾਂ ਸਾਨੂੰ ਭੇਜੀਆਂ ਗਈਆਂ ਪਿੰਡ ਰੁੜਕਾ ਦੇ ਵੱਲੋਂ ਕਿ ਰੁੜਕਾ ਪਿੰਡ ਦਾ ਸਭ ਤੋਂ ਮਹਿੰਗੀ ਜ਼ਮੀਨ ਜਿੱਥੇ ਵਿਕਦੀ ਆ, ਉਸ ਪਿੰਡ ਦਾ ਹਾਲ ਦੇਖ ਸਕਦੇ ਹੋ। ਪਾਣੀ ਦੀ ਮਾਰ ਹੇਠ ਪਿੰਡ ਆ ਜਾਏਗਾ ਜੇਕਰ ਬਾਰਿਸ਼ ਨਾ ਰੁਕੀ। ਚੰਡੀਗੜ੍ਹ ਮੋਹਾਲੀ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਲਗਾਤਾਰ ਨਦੀਆਂ ਨਾਲੇ ਭਰੇ ਹੋਏ ਆ ਪਾਣੀ ਦੇ ਨਾਲ। ਹੋ ਸਕਦਾ ਅਗਰ ਬਰਸਾਤ ਨਾ ਰੁਕੀ ਤਾਂ ਇਹ ਜਿਹੜਾ ਪਾਣੀ ਆ ਕਿਤੇ ਨਾ ਕਿਤੇ ਮੋਹਾਲੀ ਚੰਡੀਗੜ੍ਹ ਦੇ ਰਿਹਾਇਸ਼ੀ ਇਲਾਕਿਆਂ ਵਿੱਚ ਵੀ ਮਾਰ ਕਰੇਗਾ। ਇਹ ਤਸਵੀਰਾਂ ਤੁਹਾਡੇ ਨਾਲ ਮੋਹਾਲੀ ਚੰਡੀਗੜ੍ਹ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪਾਣੀ ਆ ਜਿਹੜਾ ਤੁਹਾਨੂੰ ਲੋਕਾਂ ਦੇ ਘਰਾਂ ਤੱਕ, ਖੇਤਾਂ ਤੱਕ ਦੇਖਣ ਨੂੰ ਮਿਲ ਰਿਹਾ ਹੈ।